ਦੀ ਪਤਰਕਾਰ ਸਹਿਬਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 13 ਫਰਵਰੀ ਤੋਂ 13 ਮੰਗਾਂ ਨੂੰ ਲੈ ਕੇ ਜਿਹਦੇ ਵਿੱਚ ਮੁੱਖ ਮੰਗ ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣਾ ਡਾਕਟਰ ਸੋਮੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਲਾਗੂ ਕਰਾਉਣਾ ਔਰ ਕਿਸਾਨਾਂ ਮਜ਼ਦੂਰਾਂ ਦੇ ਕਰਜ਼ਾ ਮੁਕਤੀ ਸਮੇਤ 13 ਮੰਗਾਂ ਦੇ ਉੱਤੇ ਸੰਘਰਸ਼ ਹਰਿਆਣੇ ਦੇ ਤਨਾ ਬਾਰਡਰਾਂ ਦੇ ਉੱਤੇ ਚੱਲ ਰਿਹਾ ਹੈ ਸਰਕਾਰਾਂ ਦੀ क्रूरਤਾ ਨੂੰ ਦੇਖਦੇ ਹੋਏ ਸਰਕਾਰਾਂ ਦੀ ਵੱਡੀ ਜਿੱਦ ਨੂੰ ਦੇਖਦੇ ਹੋਏ ਪਿਛਲੇ 50 ਦਿਨਾਂ ਤੋਂ ਡੱਲੇਵਾਲ ਜੀ ਮਨਵਰਤੇ ਹਨ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਇਸ ਸੰਘਰਸ਼ ਨਾਲ ਜੁੜੀਆਂ ਹੋਈਆਂ ਹਨ ਡੱਲੇਵਾਲ ਸਾਹਿਬ ਜੀ ਦੇ ਨਾਲ ਭਾਵਨਾਵਾਂ ਜੁੜੀਆਂ ਹੋਈਆਂ ਜਿਵੇਂ ਤੁਸੀਂ ਪਿਛਲੇ ਦੋ ਤਿੰਨ ਜੋ ਪ੍ਰੋਗਰਾਮ ਸੀਗੇ ਬਿਲਕੁਲ ਹੁਣੇ ਨੇੜੇ ਹੋਏ ਉਹਨਾਂ ਤੋਂ ਦੇਖ ਲਿਆ ਸੋ ਹਾਲਾਂ ਵੀ ਕੇਂਦਰ ਸਰਕਾਰ ਐਮਐਸਪੀ ਦੇ ਗਰੰਟੀ ਕਾਨੂੰਨ ਬਣਾਉਣਾ ਜਾਂ 13 ਮੰਗਾਂ ਨੂੰ ਲਾਗੂ ਕਰਨ ਵਾਲੇ ਪਾਸੇ ਨੂੰ ਨਹੀਂ ਵੱਧ ਰਹੀ ਸਗੋਂ ਐਮਐਸਪੀ ਦੇ ਵਿਰੁੱਧ ਬਿਆਨਬਾਜ਼ੀ ਕਰਕੇ ਤੇ ਮੋਰਚੇ ਦੇ ਵਿਰੁੱਧ ਸ਼ਾਜਸ਼ਾ ਕੀਤੀਆਂ ਜਾ ਰਹੀਆਂ ਨੇ ਸੋ ਲੋਕਾਂ ਦੀ ਭਾਵਨਾ ਜਿਵੇਂ ਕਿ ਲਾ ਮਨੂਜੀ ਨੇ ਕਿਹਾ ਕਿ ਲੋਕ ਇਹ ਕਹਿ ਰਹੇ ਆ ਕਿ ਡੱਲੇਵਾਲ ਜੀ ਤੋਂ ਪਹਿਲਾਂ ਅਸੀਂ ਆਪਣੀ ਜਾਨ ਦੇ ਦੇਵਾਂਗੇ ਸੋ ਅਜਿਹੇ ਨਾਜ਼ੁਕ ਸਮੇਂ ਨੂੰ ਦੇਖਦੇ ਹੋਏ ਦੋਨਾਂ ਫੋਰਮਾਂ ਦੀ ਲੀਡਰਸ਼ਿਪ ਨੇ ਫੈਸਲਾ ਕੀਤਾ ਕਿ ਕੱਲ 2 ਵਜੇ ਤੋਂ 101 111 111 ਜਿਨ੍ਹਾਂ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ ਆਗੂ ਹੀ ਸ਼ਾਮਲ ਹੋਣਗੇ ਇੱਕ ਵੱਡਾ ਜਥਾ ਮਰਨ ਵਰਤ ਤੇ ਬੈਠੇਗਾ ਸੋ ਇਹ ਲੋਕਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਫੈਸਲਾ ਲਿਆ ਗਿਆ ਔਰ ਇਹ ਉਨੀ ਦੇਰ ਤੱਕ ਇਸ ਜਥੇ ਦਾ ਮਰਨ ਵਰਤ ਜਾਰੀ ਰਹੇਗਾ ਜਿੰਨੀ ਦੇਰ ਤੱਕ ਸਰਕਾਰ ਮੰਗਾਂ ਨੂੰ ਲਾਗੂ ਨਹੀਂ ਕਰਦੀ ਆਗੂ ਸਹਿਬਾਨਾਂ ਨੇ ਤੁਹਾਨੂੰ ਕੱਲੀ-ਕੱਲੀ ਗੱਲ ਤੋਂ ਜਾਣਕਾਰੀ ਦਿੱਤੀ ਹੈਗੀ ਆ ਅੱਜ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ 50 ਦਿਨ ਹੋ ਗਏ ਸੁਣਨੇ ਨੂੰ ਬੜਾ ਸੌਖਾ ਲੱਗਦਾ ਪਰ ਜਿਹੜਾ ਇੱਕ-ਇੱਕ ਮਿੰਟ ਇੱਕ-ਇੱਕ ਸਕਿੰਟ ਜਿਵੇਂ ਨਿਕਲਿਆ ਤਿਲ-ਤਿਲ ਸਾਡਾ ਆਗੂ ਮੌਤ ਵਾਲੇ ਪਾਸੇ ਵੱਧ ਰਿਹਾ ਸੋ ਜਿਵੇਂ ਕੁਹਾੜ ਸਾਹਿਬ ਨੇ ਕੱਲੀ-ਕੱਲੀ ਗੱਲ ਰੱਖੀ ਵੀ ਸਰਕਾਰਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਤੋਂ ਅਸੀਂ 13 ਫਰਵਰੀ ਤੋਂ ਬੈਠੇ ਆ ਔਰ ਭੋਜਰਾਜ ਜੀ ਨੇ ਜਿਹੜੀ ਕੱਲ ਦੀ ਗੱਲ ਰੱਖੀ ਆ ਮੈਂ ਸਮਝਦਾ ਉਹ ਤੇ ਪੂਰਾ ਸਪਸ਼ਟ ਕਰ ਦੇਣਾ ਚਾਹੁੰਦੇ ਆ ਅਸੀਂ 111 ਦਾ ਜਥਾ ਇੱਥੇ ਮਰਨ ਵਰਤ ਤੇ ਬੈਠੂਗਾ ਮਰਨ ਵਰਤ ਤੇ ਕਾਲੇ ਚੋਲੇ ਪਾ ਕੇ ਪੀਸਫੁਲੀ ਬਾਰਡਰ ਵਾਲੇ ਪਾਸੇ ਜਾ ਕੇ ਬੈਠੂਗਾ ਬਿਲਕੁਲ ਪੀਸਫੁਲ ਹੋਊਗਾ ਇਹ ਇਹ ਉਦੋਂ ਤੱਕ ਚੱਲੂਗਾ ਕਿਉਂਕਿ ਡੱਲੇਵਾਲ ਹੀ ਕਿਉਂ ਸਾਡੇ ਆਗੂ ਨੂੰ 50 ਦਿਨ ਹੋ ਗਏ ਸੈਂਟਰ ਸਰਕਾਰ ਚੁੱਪ ਕਿਉਂ ਇੱਥੇ ਬਰੀ ਸਟੇਟ ਸਰਕਾਰ ਵੀ ਨਹੀਂ ਹੋਊਗੀ ਨਾ ਆਪੋਜੀਸ਼ਨ ਬਰੀ ਹੋਊਗੀ ਪੰਜਾਬ ਸਰਕਾਰ ਦੀ ਔਰ ਬੀਜੇਪੀ ਦੀ ਜਿਹੜੀ ਲੀਡਰਸ਼ਿਪ ਹੈਗੀ ਆ ਪੰਜਾਬ ਦੀ ਉਹ ਗੁੰਗਿਆ ਮੰਗਣ ਬੈਠੀ 50 ਦਿਨ ਤੋਂ ਤਮਾਸ਼ਾ ਵੇਖ ਰਹੀ ਆ ਇਹਦੇ ਵਿੱਚ ਕੋਈ ਬਰੀ ਨਹੀਂ ਹੋਊਗਾ ਸੋ ਕਹਿਣ ਤੋਂ ਭਾਵ ਜਦ ਤੱਕ ਸਾਡੀਆਂ ਮੰਗਾਂ ਨਹੀਂ ਲਾਗੂ ਹੁੰਦੀਆਂ ਅਜੋ ਤੋੜਾ ਮੰਗਾ ਤੇ ਅਸੀਂ ਲੜਾਈ ਲੜਦੇ ਆ ਤਾਂ ਉਦੋਂ ਤੱਕ ਸਿਰਪ ਤੇ ਸਿਰਪ ਜਿਹੜਾ 111 ਔਰ ਜਿਹਦੇ ਵਿੱਚ ਸਾਰੀਆਂ ਜਥੇਬੰਦੀਆਂ ਦੇ ਵੱਡੇ ਆਗੂ ਹੋਣਗੇ ਆਰਐਸਕੇਐਮ ਨੌਨ ਪਾਰਟੀਕਲ ਗੈਹ ਰਾਜਨੀਤਿਕ ਮੋਰਚੇ ਦੇ ਜਿਹੜੇ ਸੀਨੀਅਰ ਆਗੂ ਆ ਕੋਈ ਵੀ ਹੋ ਸਕਦਾ ਉਹ ਉਹਨੂੰ ਲੀਡ ਕਰਨਗੇ ਸੋ ਮੈਂ ਸਮਝਦਾ ਜਦ ਤੱਕ ਮੰਗਾ ਮੰਨੀਆਂ ਨਹੀਂ ਜਾਣਗੀਆਂ ਉਦੋਂ ਤੱਕ ਸਿਰਫ 111 ਦਾ ਜਥਾ ਪੀਸਫੁੱਲ ਬੈਠੂਗਾ ਸਿਰਫ ਤੇ ਸਿਰਫ ਪਾਣੀ ਲਾਊਗਾ ਅੰਨ ਭੋਜਨ ਕੱਲ 2 ਵਜੇ ਜਥਾ ਰਵਾਨਾ ਹੋਊਗਾ ਔਰ ਬਿਲਕੁਲ ਪੀਸਫੁੱਲ ਹੋਊਗਾ ਔਰ ਸਿਰਫ ਤੇ ਸਿਰਫ ਪਾਣੀ ਲਾਊਗਾ ਜਿਹੜੀ ਗੱਲ ਮੇਰੇ ਤੋਂ ਬਾਅਦ ਹੁਣ ਗੱਲ ਕਰਨਗੇ ਕੋਟਵੋਟਾ ਸਾਹਿਬ ਦੋਸਤੋ ਸਮੇਂ ਨੂੰ ਸਮੇਂ ਨੂੰ ਭਾਵਦੇ ਆ ਡੱਲੇਵਾਲ ਦੀ ਸੋਚ ਅੱਜ ਘਰ ਘਰ ਦੇ ਵਿੱਚ ਹੈਗੀ ਆ ਅੱਜ ਹਰ ਸਟੇਟ ਦੇ ਵਿੱਚ ਡੱਲੇਵਾਲ ਸਾਹਿਬ ਦੀ ਗੱਲ ਚੱਲਦੀ ਆ ਔਰ ਡੱਲੇਵਾਲ ਸਾਹਿਬ ਮੰਗ ਕੀ ਰਹੇ ਨੇ ਔਰ ਕਿਹੜੀਆਂ ਮੰਗਾ ਲਈ ਉਹਨਾਂ ਨੇ ਮਨਰ ਵਰਤ ਚਾਲੂ ਕੀਤਾ ਅੱਜ ਦੁਨੀਆ ਦੇ ਵਿੱਚ ਇਸ ਮੋਰਚੇ ਦਾ ਜਾਂ ਇਸ ਖਨੌਰੀ ਬਾਡਰ ਸ਼ੰਭੂ ਬਾਡਰ ਔਰ ਰਤਨਪੁਰਾ ਬਾਡਰ ਤਿੰਨ ਬਾਡਰਾਂ ਤੇ ਮੋਰਚੇ ਚੱਲਦੇ ਨੇ ਸੋ ਮੈਂ ਕਹਣਾ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਕਿਸੇ ਕਿਸਾਨ ਦੀ ਨਮਾਇਦਗੀ ਕਰਨੇ ਬੜਾ ਆਗੂ ਅੱਜ ਪੰਜਾਬ ਮੇ ਦਿਨ ਤੇ ਮਰਨ ਵਰਤ ਤੇ ਹੈਗਾ ਔਰ ਉਹ ਤੋਂ ਗਾਂ ਵਾਲੀ ਗੱਲ ਜਿਹੜੀ ਕੋਟ ਬੁੱਢਾ ਸਾਹਿਬ ਰੱਖਣਗੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਪ੍ਰੈਸ ਦਾ ਧੰਨਵਾਦ ਕਰਦੇ ਆਂ ਦੇਸ਼ ਦੇ ਚੌਥੇ ਸੱਮ੍ਹ ਦਾ ਕਿ ਜਿਨ੍ਹਾਂ ਨੇ 13 ਫਰਵਰੀ ਤੋਂ ਲੈ ਕੇ ਔਰ ਅੱਜ ਤੱਕ ਰਾਤ ਦਿਨ ਜਿਹੜੀ ਆਪਦੀ ਡਿਊਟੀ ਨਿਭਾਉਂਦੇ ਆ ਰਹੇ ਸਭ ਤੋਂ ਵੱਡੀ ਸੇਵਾ ਤੁਹਾਡੀ ਹੈ ਔਰ ਉਹਦੇ ਨਾਲ ਨਾਲ 13 ਫਰਵਰੀ ਤੋਂ ਲੈ ਕੇ ਜੋ ਨਫਾ ਨੁਕਸਾਨ ਹੋਇਆ ਸਰਕਾਰ ਨੇ ਫੇਰ ਚੁੱਪੀ ਧਾਰੀ 14 ਨੂੰ ਜੋ ਨੁਕਸਾਨ ਹੋਇਆ ਸਰਕਾਰ ਨੇ ਫੇਰ ਕੋਈ ਪੱਖ ਨਹੀਂ ਕੀਤਾ। ਔਰ 21 ਫਰਵਰੀ ਨੂੰ ਸਾਡਾ ਵੱਡੇ ਪੱਧਰ ਤੇ ਇਥੇ ਖਨੋਰੀ ਮੋਰਚੇ ਦੇ ਵਿੱਚ ਨੌਜਵਾਨ ਸੁਭਕਰਨ ਸ਼ਹੀਦ ਕੀਤਾ। ਟਰੈਕਟਰ ਟਰਾਲੀਆਂ ਤੋੜੇ ਗਏ ਪੰਜ ਸਾਡੇ ਕਿਸਾਨ ਜਿਹੜੇ ਆ ਉਹਨਾਂ ਦੀਆਂ ਅੱਖਾਂ ਚਲੇ ਗਈਆਂ। ਪਰ ਸਰਕਾਰ ਨੇ ਫੇਰ ਕੋਈ ਰੋਕ ਨਹੀਂ ਕੀਤਾ। ਔਰ ਲੰਬਾ ਸੰਘਰਸ਼ ਚੱਲਦਿਆਂ ਔਰ 26 ਨਵੰਬਰ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਆਖਰੀ ਇਹੀ ਹਥਿਆਰ ਬਚਿਆ ਸੀਗਾ ਫੈਸਲੇ ਦਾ ਕਿ ਮੈਂ ਆਪਦੀ ਜ਼ਿੰਦਗੀ ਜਿਹੜੀ ਉਹ ਦੇਸ਼ ਦੇ ਲੇਖੇ ਲਾ ਦੇਵਾਂ ਔਰ ਦੇਸ਼ ਦਾ ਜਿਹੜਾ ਸਿਸਟਮ ਉਹ ਕਾਰਪੋਰੇਟ ਘਰਾਣਿਆਂ ਦੇ ਹੱਥੋਂ ਚਾ ਚੁੱਕਾ ਸਰਕਾਰ ਗੁਲਾਮ ਹੋ ਚੁੱਕੀ ਆ ਔਰ ਅੱਜ ਪੂਰੇ 50 ਦਿਨ ਹੋ ਗਏ ਆ ਸਰਕਾਰ ਨੂੰ ਕੋਈ ਤਰੇੜੀ ਨਹੀਂ ਆਈ ਕੋਈ ਰਸਤਾ ਨਹੀਂ ਕੱਢਿਆ ਔਰ ਸਾਡੇ ਜਿੰਨੇ ਵੀ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਦੇ ਲੀਡਰ ਆ ਵਲੰਟੀਅਰ ਆ ਜ਼ਿਲ੍ਹਾ ਪ੍ਰਧਾਨ ਆ ਬਲਾਕ ਪ੍ਰਧਾਨ ਆ ਔਰ ਸਾਰੇ ਹੀ ਵੱਡੀ ਚਿੰਤਾ ਦੇ ਵਿੱਚ ਆ ਕਿ ਅਸੀਂ ਬੈਠੇ ਕੀ ਡੀਕਦੇ ਆ ਸਾਡੇ ਹੱਥਾਂ ਦੇ ਵਿੱਚੋਂ ਸਾਡਾ ਲੀਡਰ ਜਿਹੜਾ ਨਿਕਲਦਾ ਜਾ ਰਿਹਾ ਔਰ ਉਹਦੇ ਨਾਲ ਨਾਲ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਮਾਦਮ ਰਹੀ ਵੀ ਔਰ ਲੋਕ ਵੀ ਸੁਣਦੇ ਹੋਣਗੇ ਕਿ ਜਿਸ ਬੰਦੇ ਨੂੰ 50 ਦੇਣ ਹੋ ਜਾਣ ਤੇ ਸਰਕਾਰ ਗੱਲ ਕਰ ਵੀ ਲਵੇ ਤੇ ਉਹਨੂੰ ਮੋੜਨਾ ਕਿਵੇਂ ਉਹ ਵੀ ਸਾਨੂੰ ਅਗਲੇ ਪਾਸੇ ਕੋਈ ਰਸਤਾ ਨਹੀਂ ਦੇਂਦਾ ਔਰ ਜਿਹਦੇ ਵਿੱਚ ਵੱਡੇ ਜਜਬੇ ਦੇ ਵਿੱਚ ਸਾਡੇ ਬਲਾਕ ਪ੍ਰਧਾਨ ਸਾਡਾ ਜ਼ਿਲ੍ਹਾ ਪ੍ਰਧਾਨ ਸੰਯੁਕਤ ਕਿਸਾਨ ਮੋਰਚੇ ਦੇ ਗੈਰ ਰਾਜਨੀਤਿਕ ਦੇ ਜਿਨ੍ਹਾਂ ਨੇ ਇਹ ਫੈਸਲਾ ਲਿਆ ਕਿ ਸਾਡਾ ਬਾਪੂ ਕਿਉਂ ਮਰੇ ਅਸੀਂ ਕਿਉਂ ਨਹੀਂ ਔਰ ਸਾਡਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਰਾਜਨੀਤਿਕਾ ਉਹਨਾਂ ਦੇ ਸਾਥੀਆਂ ਨੇ ਸਾਰਿਆਂ ਨੇ ਇਕੱਠਿਆਂ ਹੋ ਕੇ ਇਹ ਫੈਸਲਾ ਸਾਡੇ ਜ਼ਿਲ੍ਹਾ ਪ੍ਰਧਾਨਾਂ ਨੇ ਬਲਾਕ ਪ੍ਰਧਾਨਾਂ ਨੇ ਇਹ ਕਿ ਦਿੱਤਾ ਵਾ ਕਿ ਇਹ ਆਪਾਂ ਨੂੰ ਕੁਝ ਸੋਚਣਾ ਪਊਗਾ ਜਿਹੜੀ ਸੋਚ ਬਣਾਈ ਆ ਕਿ ਅਸੀਂ ਖਨੌਰੀ ਬਾਰਡਰ ਦੇ ਲਾਗੇ ਉੱਥੇ ਜਾ ਕੇ ਬੈਠ ਕੇ ਭਾਵੇਂ ਰਾਤ ਆ ਦਿਨ ਆ ਠੰਡ ਆ ਔਰ ਕਾਲੇ ਚੋਲੇ ਪਾ ਕੇ ਉੱਥੇ ਬੈਠਾਂਗੇ ਸਾਡਾ ਬਾਪੂ ਕੱਲਾ ਕੁ ਮਰਿਆ ਸਵੇਂ ਮਰਨ ਨੂੰ ਤਿਆਰ ਹੈ ਗੱਲ ਦੇਸ਼ ਦੀ ਆ ਨਾ ਕਿ ਗੱਲ ਪੰਜਾਬ ਦੀ ਨਾ ਗੱਲ ਹਰਿਆਣੇ ਦੀ ਨਾ ਇਹ ਰਾਜਸਥਾਨ ਦੀ ਇਹ ਦੇਸ਼ ਦੇ ਕਿਸਾਨਾਂ ਦੀ ਗੱਲ ਆ ਹੁਣ ਦੂਜੇ ਪਾਸੇ ਤੁਸੀਂ ਇਹ ਵੀ ਝਾਦ ਮਾਰ ਕੇ ਵੇਖ ਲਓ ਪ੍ਰਿੰਸ ਭਾਈਚਾਰੇ ਵਾਲਿਓ ਕਿ 2300 ਕੁ ਰੁਪਈਆਂ ਨੂੰ ਜਿਹੜੀ ਕਣਕ ਵਿਕੀ ਆ ਤੇ ਹੁਣ ਜਾ ਕੇ ਆਟੇ ਦਾ ਭਾਅ ਪੁੱਛ ਲਓ ਤੁਹਾਨੂੰ ਕੀ ਭਾਅ ਮਿਲ ਰਿਹਾ ਜਨਤਾ ਨੂੰ ਜਿਹੜਾ ਦੁਨੀਆ ਨੂੰ ਗਮਰਾਹ ਕਰਦੇ ਆ 40 ਤੋਂ 50 ਰੁਪਏ ਤੇ ਆਪਣੇ ਲਾਗੇ ਲਾ ਕੇ ਤਿੰਨਾ ਚੋਂ ਸਟੇਟਾਂ ਦੇ ਵਿੱਚ ਹੋ ਗਿਆ ਤੇ ਜਿਹੜੀਆਂ ਬਾਹਰ ਲੀਆਂ ਸਟੇਟਾਂ ਉਹਨਾਂ ਲੋਕਾਂ ਦਾ ਕੀ ਹਾਲ ਹੋ ਜਿਨ੍ਹਾਂ ਨੇ ਇਹ ਅਨਾਜ ਖਾਣਾ ਵਾ ਇਹ ਬਾਪੂ ਢੱਲੇ ਵਾਲ ਦਾ ਜਿਹੜਾ ਫੈਸਲਾ ਵਾ ਇਹ ਕੋਈ ਛੋਟਾ ਨਹੀਂਗਾ ਉਨੇ ਦੇਸ਼ ਪੱਧਰ ਦਾ ਫੈਸਲਾ ਲਿਆ ਕਿ ਨਾ ਕੋਈ ਪੰਜਾਬ ਦਾ ਲਿਆ ਔਰ ਇਸ ਕਰਕੇ ਕੱਲ ਨੂੰ ਇਥੋਂ 2 ਵਜੇ ਸਟੇਜ ਤੋਂ ਬੜੇ ਸਵਾਗਤ ਨਾਲ ਉਹਨਾਂ ਸਾਥੀਆਂ ਨੂੰ ਹਾਰ ਪਾ ਕੇ ਸ੍ਰੋਪੇ ਪਾ ਕੇ ਔਰ ਉੱਥੇ ਬਾਰਡਰ ਦੀ ਕੰਧ ਦੇ ਲਾਗੇ ਸਫ ਬਿਸ਼ਾ ਕੇ ਤੇ 111 ਸਾਡੇ ਨੌਜਵਾਨ ਬਜ਼ੁਰਗ ਕਿਸਾਨ ਜਿਹੜੇ ਆ ਸਾਰੇ ਉਥੇ ਜਿਹੜੇ ਉਹ ਵੀ ਕੋਈ ਘੱਟ ਨਹੀਂ ਹੋਣਗੇ ਜਿਹੜੇ ਪੂਰੇ ਜਥੇਬੰਦੀਆਂ ਚਲਾਉਣ ਦੇ ਲੈਵਲ ਦੇ ਬੰਦੇ ਹੋਣਗੇ ਉਹ ਬੈਠਣਗੇ ਉਹਨਾਂ ਦੇ ਵਿੱਚੋਂ ਇੱਕ ਸਾਡਾ ਸੀਨੀਅਰ ਲੀਡਰ ਸੰਯੁਕਤ ਕਿਸਾਨ ਮੋਰਚੇ ਦਾ ਉਹ ਅਗਵਾਈ ਕਰੂਗਾ ਔਰ 111 ਬੰਦਿਆਂ ਦਾ ਜਥਾ ਜਿਹੜਾ ਉਹ ਬਾਰਡਰ ਦੇ ਨਜ਼ਦੀਕ ਜਾ ਕੇ ਔਰ ਪੱਕਾ ਇੱਕ ਸਿਰਫ ਪਾਣੀ ਹੀ ਲਊਗਾ ਕੋਈ ਅਨਾਜ ਨਹੀਂ ਲਊਗਾ ਕੋਈ ਚੀਜ਼ ਨਹੀਂ ਲਊਗਾ ਔਰ ਇਹ ਸਾਡੇ ਸੰਯੁਕਤ ਮੋਰਚੇ ਦਾ ਇੱਕ ਪਹਿਲਾ ਇਕ ਇਤਿਹਾਸ ਰਚਨ ਰਾਹ ਜਾ ਰਿਹਾ ਦੇਸ਼ ਲੈਵਲ ਤੇ ਕਿ ਹੁਣ ਕੁਰਬਾਨੀਆਂ ਤੋਂ ਬਗੈਰ ਹੋਰ ਕੁਛ ਨਹੀਂ ਦਿਖਦਾ ਔਰ ਕੱਲ ਨੂੰ ਇਥੋਂ ਜਥਾ ਰਵਾਨਾ ਹੋ ਕੇ ਔਰ ਖਨੌਰੀ ਬਾਰਡਰ ਦੀਆਂ ਕੰਧਾਂ ਦੇ ਲਾਗੇ ਸਫਾਂ ਵਿਛਾ ਕੇ ਔਰ ਉੱਥੇ ਲਗਾਤਾਰ ਜਲਾਵਾ ਉੱਥੇ ਮਰਨ ਅਰਚਨ ਦੇ ਪਾਊਗਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ